ਹੈਲੋ ਫਰੈਂਡਸ, ਅੱਜ ਦੀ ਜਿਹੜੀ ਕਵਿਤਾ ਆ ਉਹ ਬਹੁਤ ਜ਼ਿਆਦਾ ਖਾਸ ਹੈ। ਇਹਦਾ ਹੈਡਿੰਗ ਹੈ Khushi de Parwaane। ਇਹ ਦੋ ਖੁਸ਼ੀਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਬਣਾਈ ਗਈ ਹੈ। ਪਹਿਲੀ ਖੁਸ਼ੀ ਇਹ ਕਿ Suljhe Akhar ਦੇ ਸਬਸਕ੍ਰਾਈਬਰਸ ਅੱਜ ਤੁਹਾਡੇ ਸਭ ਦੇ ਪਿਆਰ ਦੇ ਸਦਕਾ 100 ਤੋਂ ਉੱਪਰ ਹੋ ਚੁੱਕੇ ਨੇ, ਤੇ ਦੂਜੀ ਖੁਸ਼ੀ ਇਹ ਕਿ ਅੱਜ ਮੇਰਾ ਬਰਥਡੇ ਹੈ, ਤਾਂ ਫਿਰ ਆਪਾਂ ਇਹਨੂੰ ਇੱਕ ਬਰਥਡੇ ਸਪੈਸ਼ਲ ਪੋਇਮ ਵੀ ਕਹਿ ਸਕਦੇ ਹਾਂ। ਤਾਂ ਚਲੋ ਫਿਰ ਸ਼ੁਰੂ ਕਰਦੇ ਹਾਂ। ਮਨ ਅੱਜ ਬਾਗੋ ਬਾਗ ਹੈ, ਮੇਰਾ ਤਾਰੇ ਤੋੜਨ ਨੂੰ ਜੀ ਕਰਦਾ। ਇਹ ਖੁਸ਼ੀ ਦੀ ਲਹਿਰ ਨੂੰ ਮੈਂ ਕਿੰਜ ਸੰਭਾਲਾਂ, ਮੇਰਾ ਤੂਫਾਨਾਂ ਦੇ ਰੁੱਖ ਮੋੜਨ ਨੂੰ ਜੀ ਕਰਦਾ। ਅੱਜ ਮੇਰੇ ਬੁੱਲ੍ਹ ਸੀਤੇ ਐ, ਪਰ ਦਿਲ ਗਾਣੇ ਗਾ ਰਿਹਾ ਏ। ਸਰੀਰ ਕਮਰੇ ਵਿੱਚ ਐ, ਪਰ ਮਨ ਆਕਾਸ਼ ਦੇ ਗੇੜੇ ਲਾ ਰਿਹਾ ਏ। ਮੈਨੂੰ ਸੂਰਜ ਸੋਹਣੇ ਦਾ ਤੇ ਧਰਤੀ ਸਤਰੰਗੀ ਜਾਪਦੀ ਏ। ਜੋ ਬੇਰੰਗੀ ਜਿਹੀ ਸੀ ਇੱਕ ਦਿਨ, ਉਹ ਜ਼ਿੰਦਗੀ ਅੱਜ ਮੈਨੂੰ ਬੜੀ ਹੀ ਅਤਰੰਗੀ ਜਾਪਦੀ ਏ। ਅੱਜ ਕਿਸੇ ਜੰਨਤ 'ਚ ਵਹਿੰਦੇ ਝਰਨੇ ਦਾ ਸਕੂਨ ਦਿੰਦਾ ਏ। ਜੋ ਮੋਟਰਾਂ ਨਲਕਿਆਂ ਦਾ ਪਾਣੀ ਸੀ ਕਦੇ, ਉੱਥੇ ਹੁਣ ਦੁਬਾਰਾ ਤੋਂ ਫੁੱਲ ਖਿੜਨ ਲੱਗ ਪਏ, ਜਿੱਥੇ ਸੁੱਕੇ ਦਰੱਖਤਾਂ ਦੀ ਕਹਾਣੀ ਸੀ ਕਦੇ। ਮਨ ਕਰਦਾ ਇਹਨਾਂ ਪੰਛੀਆਂ ਤੋਂ ਖੰਭ ਲੈ ਉੱਡਾਂ ਤੇ ਨੀਲ ਗਗਨ ਦੀ ਸੈਰ ਕਰਾਂ। ਲੱਗਦਾ ਅੱਜ ਤਾਂ ਕੁਦਰਤ ਵੀ ਫੁੱਲ ਵਿਛਾਉਂਦੀ ਏ, ਜਿੱਥੇ ਮੈਂ ਆਪਣਾ ਪੈਰ ਧਰਾਂ। ਅੱਜ ਚੰਦ ਸੂਰਜ ਤੇ ਤਾਰੇ ਮੋਤੀ ਅੰਬਰੀ ਪੀਂਘਾਂ ਪਾਉਂਦੇ ਨੇ, ਬੱਦਲ ਜਾਂਦੇ ਅੰਮ੍ਰਿਤ ਬਰਸਾਈ ਤੇ ਫੁੱਲ ਕੰਡਿਆਂ ਨਾਲ ਖੁਸ਼ੀਆਂ ਮਨਾਉਂਦੇ ਨੇ। ਇੰਜ ਲੱਗਦਾ ਜਿਵੇਂ ਰੱਬ ਹਵਾ ਵਿੱਚ ਪਤਾਸੇ ਘੋਲੀ ਜਾਂਦਾ ਏ, ਮਿੱਟੀ ਦਾ ਇੱਕ ਇੱਕ ਕਣ ਅੱਜ ਮੁਬਾਰਕ ਹੀ ਮੁਬਾਰਕ ਬੋਲੀ ਜਾਂਦਾ ਏ। ਉੱਤੋਂ ਵਗਦੀ ਠੰਡੀ ਹਵਾ ਦਾ ਬੁੱਲਾ ਕਮਾਲ ਕਰੀ ਜਾਂਦਾ ਏ। ਖੁਸ਼ੀ ਨੂੰ ਮੈਂ ਕਿੰਜ ਮਨਾਵਾਂ, ਦਿਲ ਬਸ ਇੱਕ ਹੀ ਸਵਾਲ ਕਰੀ ਜਾਂਦਾ ਏ, ਦਿਲ ਬਸ ਇੱਕ ਹੀ ਸਵਾਲ ਕਰੀ ਜਾਂਦਾ ਏ। ਤੇ ਤੁਸੀਂ ਵੀ ਆਪਦੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਜਦੋਂ ਇੱਕ ਇਨਸਾਨ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤਾਂ ਉਹਨੂੰ ਆਪਦੀ ਖੁਸ਼ੀ ਕਿਸ ਤਰ੍ਹਾਂ ਮਨਾਉਣੀ ਚਾਹੀਦੀ ਹੈ। ਧੰਨਵਾਦ।